ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਦੀ ਵੀਡੀਓ ਬਣਾਈ ਆ, ਇੱਕ ਤਾਂ ਤਾਜੀ ਸੂਈ ਆ, ਇੱਕ ਗੱਭਣ ਆ, ਥੋੜੇ ਦਿਨਾਂ ਦੀ ਕੱਚੀ ਆ ਗਈ। ਬਾਈ ਕਿਹੜਾ ਸੂਆ ਸੂਈ ਆ ਇਹ?
ਦੂਜਾ ਸੂਆ ਸੂਈ ਆ, ਤੜਕੇ 4 ਵਜੇ ਸੂਈ ਆ ਬਾਈ।
4 ਵਜੇ ਬਾਈ ਸੂਈ ਆ, ਐਰ ਸੈਰ ਬਰੀਡ ਆ, ਬੱਚਾ ਵੀ ਕਰਮਾਂ ਨੇ ਜੇ ਗੱਲ ਕਰੀਏ ਨਾ ਵੱਛੀ ਨੂੰ ਜਨਮ ਦਿੱਤਾ। ਵੱਛੀ ਬਹੁਤ ਕੁਆਲਿਟੀ ਦੀ ਆ, ਇੱਕ ਨੰਬਰ ਵੱਛੀ ਨੂੰ ਜਨਮ ਦਿੱਤਾ।
ਬੱਚੀ ਬਹੁਤ ਚੰਗੀ ਦਿੱਤੀ ਆ ਬਾਈ।
ਬਾਕੀ ਆਪ ਦੀ ਕੁਆਲਿਟੀ ਬਹੁਤ ਚੰਗੀ ਆ। ਕਿੰਨਾ ਬਾਈ ਬੋਲਾ ਕੱਢਿਆ?
ਬੋਲਾ ਬਾਈ ਤੜਕੇ 4.5 5 ਕਿਲੋ ਨੂੰ ਕੱਢਿਆ ਬੱਚੇ ਨੂੰ ਪਿਆ ਕੇ।
ਤੇ ਵੱਡੀ ਬੁੱਢੀ ਬਾਈ ਫੁੱਲ ਆ, ਫੁੱਲ ਵਜਣ ਆ, ਵਜੂਦ ਇਹ ਨਹੀਂ ਹੈਗਾ ਵੀ ਲੱਸੀ ਲਾਮੇ ਦੀ ਆ।
ਜਿੱਡੀ ਕਹਦੇ ਉੱਡੀ ਆ ਬਾਈ ਯਾਰ, ਕੋਈ ਛੋਟੀ ਨਾ ਮੰਨੇ। ਅਗਲਾ ਕਹਿੰਦਾ ਫੋਨ ਤੇ ਵੱਡੀਆਂ ਲੱਗਦੀਆਂ, ਫੋਨ ਤੇ ਤੁਹਾਨੂੰ ਛੋਟੀ ਲੱਗੂਗੀ।
ਹੂੰ, ਸਹੀ ਗੱਲ ਆ। ਹੂੰ।
ਫੁੱਲ ਵੱਡੀ ਆ ਜਿੱਡੀ ਕਹਦੇ ਬਾਈ ਯਾਰ।
ਬਾਕੀ ਥਣਾ ਦਾ ਸਾਈਜ਼ ਚੰਗਾ ਬਾਈ, ਚਵਾਈ ਬਾਈ ਕਹਿੰਦਾ।
ਥਣ ਥੁਣ ਬਹੁਤ ਚੰਗਾ ਲੱਗਿਆ, ਚੋਣ ਬਹੁਤ ਚੰਗਾ ਲੱਗਿਆ ਬੈੜ ਦਾ।
ਬਾਕੀ ਫੁੱਲ ਵੀਡੀਓ 'ਚ ਬਾਈ ਨੇ ਧਾਰਾਂ ਮਾਰੀਆਂ। ਜਿਹੜਾ ਬਾਈ ਇਹਦਾ ਮੁੱਲ ਰੱਖਿਆ ਨਾ ਬਾਈ ਨੇ ਅੱਜ ਜਮਾ ਜਾਇਜ਼ ਹੀ ਰੱਖਿਆ ਗਾ।
86,000 ਰੁਪਏ ਮੁੱਲ ਆ ਬਾਈ ਇਹਦਾ।
ਦੋਵੇਂ ਮਾਵਾਂ ਧੀਆਂ ਤੁਹਾਨੂੰ 86,000 ਰੁਪਏ ਦੀ ਦੇ ਦੇਣੀ ਆ।
ਹਾਂ, ਮੁੱਲ ਤਾਂ 1.5 ਕਰਦੇ ਆ ਬਾਈ।
1.5 ਮੁੱਲ ਆ, 86,000 ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ। ਫੁੱਲ ਵੱਡੀ। ਕਿੰਨਾ ਦੁੱਧ ਪਾ ਦੂ?
ਦੁੱਧ 24 25 ਕਿਲੋ ਪਲੂਣ ਦਾ ਦਿੱਤਾ ਵੈਕਤੀ ਪਲੱਸ ਕੱਢਣਾ ਬਾਈ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਮੁੱਲ ਜਮਾ ਜਿਹੜਾ ਦੇਣ ਲੈਣ 64,000 ਹੀ ਆ ਨਾ?
86 86।
86 86,000 ਰੁਪਏ ਇਹਦਾ, 86,000 ਰੁਪਏ ਤੇ ਇਹਦਾ 64 ਆ ਬਾਈ।
ਹਾਂਜੀ ਬਾਈ। ਇਹਦਾ 64 ਹੈ ਜੀ।
ਤੇ ਬਾਈ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਬਾਈ, ਇਹ 8-10 ਦਿਨ ਲੈਂਦੀ ਆ ਦੁੱਧ। ਪਹਿਲਾਂ ਦਾ 14 15 ਕਿਲੋ ਦਿੱਤਾ ਵਾ, ਐਤਕੀਂ ਪਲੱਸ ਕੱਢ ਦੂਗੀ।
ਠੀਕ ਹੈ ਬਾਈ।
16 ਕਿਲੋ ਦੁੱਧ ਕੱਢ ਦੂ ਬਾਈ, 8-10 ਦਿਨ ਜ਼ਰੂਰ ਲੈਂਦੀ ਆ। ਕੱਲੀ ਕੱਚੀ ਕੱਚੀ ਆ ਬਾਈ, ਸਾਫ ਸੂਫ ਬਹੁਤ ਆ।
ਬਾਕੀ 10 ਦਿਨਾਂ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਸਾਫ ਸੁਥਰੀ ਆ, ਕੱਦ ਵਾਲੀ ਆ, ਬਰੀਡ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ।
ਕੋਈ ਇਹ ਵੀ ਐ ਛੋਟੀ ਮੰਨ ਕੇ ਨਾ ਆਵੇ, ਅਗਲਾ ਦਾ ਭਾ ਛੋਟਾ ਤੇ ਗਾਂ ਛੋਟੀ ਹੋਊਗੀ, ਇਹ ਨਹੀਂ ਚੱਕਰ, ਗਾਂ ਉਹਦੇ ਨਾਲ ਵੱਡੀ ਹੋਊ ਮਾੜੀ ਮੋਟੀ।
ਬਾਈ ਮੈਂ ਕਹਣਾ ਗਾਂ ਸਾਡੇ ਨਾਲੋਂ ਤਾਂ ਉੱਚੀ ਲੰਘਦੀ ਆ ਭੋਰਾ ਕਿ ਨਹੀਂ ਬਾਈ?
ਹਾਂ ਹਾਂਜੀ ਬਾਈ।
ਤੇ ਇਹਦਾ ਮੁੱਲ ਹੈਗਾ 64,000 ਨਾ ਬਾਈ।
64,000 ਰੁਪਏ ਬਾਈ ਦੇਣ ਲੈਣ ਵਾਲਾ ਮੁੱਲ ਆਪਣਾ, ਕੋਈ ਐ ਵੱਧ ਘੱਟ ਨਾ ਕਵੇ ਕੋਈ ਆ ਕੇ, ਕੋਈ ਛੋੜ ਹੋਊਗੀ ਘਰੇ ਆਏ ਗਏ ਬੰਦੇ ਦੀ ਬਾਈ।
ਠੀਕ ਆ। ਪਿੰਡ ਹੈਗਾ ਬਾਈ ਸੁਖਾਨੰਦ, ਜ਼ਿਲ੍ਹਾ ਇਹਨੂੰ ਬਾਈ ਕਿਹੜਾ ਪੈਂਦਾ?
ਮੋਗਾ ਜੀ, ਤਹਿਸੀਲ ਵੀ ਬਾਘਾ ਪੁਰਾਣਾ।
ਤਹਿਸੀਲ ਬਾਘਾ ਪੁਰਾਣਾ, ਨੇੜੇ ਪਿੰਡ ਬਾਈ ਨੂੰ ਭਗਤਾ ਵੀ ਰਹਿ ਜਾਂਦਾ, ਇਧਰੋਂ ਚੀਦਾ ਵੀ ਰਹਿ ਜਾਂਦਾ, ਇਹ ਪਿੰਡ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲਿਓ ਬਾਈ।
98760 43858 ਬਾਈ।
ਠੀਕ ਹੈ ਬਾਈ।
ਹਾਂਜੀ।